ਪੰਜਾਬ ਦੇ ਵਿੱਚ ਜਿਸ ਤਰ੍ਹਾਂ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀ ਚੋਣਾਂ ਦਾ ਨਤੀਜਾ ਹੈ ਤੇ ਇਸ ਨੂੰ ਲੈ ਕੇ ਤੁਸੀਂ ਦੇਖਿਆ ਵੀ ਹੈ ਕਿਸ ਤਰ੍ਹਾਂ ਜਿਹੜੀ ਹੈਗੀ ਹੈ, ਜਦੋਂ ਕਾਊਂਟਿੰਗ ਸ਼ੁਰੂ ਹੋਈ ਸੀ ਤਾਂ ਸ਼ੁਰੂਆਤੀ ਜਿਹੜੇ ਰੁਝਾਨ ਨੇ ਉਹਨਾਂ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਹੈਗੀ ਹੈ ਲੀਡ ਦੇ ਨਾਲ ਅੱਗੇ ਆ ਰਹੀ ਸੀ। ਪਰ ਜੇਕਰ ਗੱਲ ਕੀਤੀ ਜਾਵੇ ਤਾਂ 15 ਜ਼ੋਨ, ਇਸ ਸਮੇਂ ਮੈਂ ਰਾਜਪੁਰਾ ਮਿਨੀ ਸੈਕਟਰੀਏਟ ਦੇ ਵਿੱਚ ਮੌਜੂਦ ਹਾਂ, ਜਿੱਥੇ 15 ਜ਼ੋਨਾਂ ਦੀ ਜਿਹੜੀ ਹੈਗੀ ਹੈ ਬਲਾਕ ਸੰਮਤੀ ਤੇ ਇੱਕ ਜ਼ਿਲ੍ਹਾ ਪਰਿਸ਼ਦ ਹੈ। ਤੇ ਇਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਸ਼ਾਮਦੂ ਤੋਂ ਜਿਹੜੀ ਹੈਗੀ ਹੈ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ 153 ਵੋਟਾਂ ਦੇ ਨਾਲ ਜਿੱਤੇ ਨੇ ਤੇ ਉੜਦਨ ਦੀ ਗੱਲ ਕੀਤੀ ਜਾਵੇ ਤਾਂ ਉੜਦਨ ਤੋਂ ਜਿਹੜੇ ਹੈਗੇ ਆ ਕਾਂਗਰਸ ਪਾਰਟੀ ਦੇ ਬਲਵਿੰਦਰ ਸਿੰਘ ਜਿਹੜੇ ਨੇ 43 ਵੋਟਾਂ ਦੇ ਨਾਲ ਜੇਤੂ ਰਹੇ ਨੇ। ਖਰਾਜਪੁਰ ਦੀ ਗੱਲ ਕਰ ਲਈਏ ਤਾਂ ਖਰਾਜਪੁਰ ਦੇ ਵਿੱਚ ਵੀ ਕਾਂਗਰਸ ਪਾਰਟੀ ਦੇ ਜਿਹੜੇ ਆਤਮਾ ਸਿੰਘ ਨੇ 105 ਵੋਟਾਂ ਦੇ ਨਾਲ ਜੇਤੂ ਰਹੇ ਨੇ। ਬਲਾਕ ਜਿਹੜੀ ਹੈਗੀ ਜੇਕਰ ਜ਼ੋਨ ਚੰਦੂਮਾਜਰਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਜੇਤੂ ਹੋਈ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ 34 ਵੋਟਾਂ ਦੇ ਨਾਲ ਜੇਤੂ ਰਹੀ ਹੈ। ਤੇ ਜ਼ੋਨ ਭੱਪਲ ਦੀ ਗੱਲ ਕੀਤੀ ਜਾਵੇ ਤਾਂ ਜ਼ੋਨ ਭੱਪਲ ਤੋਂ ਕਾਂਗਰਸ ਪਾਰਟੀ ਦੇ ਨਛੱਤਰ ਸਿੰਘ ਜਿਹੜੇ ਨੇ 248 ਵੋਟਾਂ ਦੀ ਲੀਡ ਦੇ ਨਾਲ ਜਿਹੜੇ ਨੇ ਜਿਹੜੀ ਉਹ ਜਿੱਤ ਹਾਸਲ ਜਿਹੜੀ ਉਹਨਾਂ ਨੇ ਕੀਤੀ ਹੈ, ਜੋ ਸਾਡੇ ਕੋਲ ਹਾਲੀ ਸ਼ੁਰੂਆਤੀ ਜਿਹੜਾ ਹੈਗਾ ਜੇਕਰ ਗੱਲ ਕੀਤੀ ਜਾਵੇ ਤਾਂ ਰਿਜ਼ਲਟ ਜਿਹੜਾ ਹੈਗਾ ਆਣਾ ਸ਼ੁਰੂ ਹੋ ਚੁੱਕਿਆ। ਬਲਾਕ ਬਸੰਤਪੁਰਾ ਜਿਹੜਾ ਇੱਥੇ ਵੀ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਆਪਣੀ ਜਿਹੜੀ ਹੈਗੀ ਹੈ ਸੀਟ ਦੇ ਉੱਪਰ ਕਾਇਮ ਰਹੀ ਹੈ। ਤਾਂ ਇੱਥੇ ਜਿਹੜੇ ਨੇ ਗੱਲ ਕੀਤੀ ਜਾਵੇ ਤਾਂ ਜਗਦੀਪ ਸਿੰਘ ਜਿਹੜੇ ਨੇ ਉਹਨਾਂ ਨੂੰ 1132 ਵੋਟਾਂ ਪਈਆਂ ਨੇ ਤੇ 343 ਵੋਟਾਂ ਦੇ ਨਾਲ ਉਹ ਜਿਹੜੇ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਤੋਂ ਜੇਤੂ ਰਹੇ ਨੇ। ਜ਼ੋਨ ਜੇਕਰ ਗੱਲ ਕੀਤੀ ਜਾਵੇ ਜਲਾਲਪੁਰ ਦੀ ਤਾਂ ਇੱਥੇ 147 ਵੋਟਾਂ ਦੇ ਨਾਲ ਕਾਂਗਰਸ ਪਾਰਟੀ ਦੀ ਜਸਵੀਰ ਕੌਰ ਜੇਤੂ ਹੈ। ਤੇ ਜੰਡੋਲੀ ਦੀ ਗੱਲ ਕੀਤੀ ਜਾਵੇ ਤਾਂ ਜੰਡੋਲੀ ਤੋਂ ਕਾਂਗਰਸ ਪਾਰਟੀ ਦੀ ਹੀ ਗੁਰਮੀਤ ਕੌਰ ਜਿਹੜੀ ਹੈ 58 ਵੋਟਾਂ ਦੇ ਨਾਲ ਜੇਤੂ ਰਹੀ ਹੈ। ਤੇ ਨਲਾਸ ਦੀ ਗੱਲ ਕੀਤੀ ਜਾਵੇ ਤਾਂ ਨਲਾਸ ਤੋਂ 56 ਵੋਟਾਂ ਦੇ ਨਾਲ ਕਾਂਗਰਸ ਪਾਰਟੀ ਦੀ ਆਰਤੀ ਦੇਵੀ ਜਿੱਤੀ ਹੈ। ਤੇ ਖਰੋਲਾ ਦੀ ਗੱਲ ਕੀਤੀ ਜਾਵੇ ਤਾਂ ਉੱਥੇ 166 ਵੋਟਾਂ ਦੇ ਨਾਲ ਜਿਹੜੀ ਹੈਗੀ ਹੈ ਸੁਖਵਿੰਦਰ ਕੌਰ ਜਿਹੜੀ ਹੈਗੀ ਹੈ ਕਾਂਗਰਸ ਪਾਰਟੀ ਦੀ ਜੇਤੂ ਰਹੀ ਹੈ। ਫਿਲਹਾਲ ਜਿਹੜੀਆਂ ਨੇ 10 ਜਿਹੜੀਆਂ ਨੇ ਸੀਟਾਂ ਦੇ ਉੱਪਰ ਇਸ ਸਮੇਂ ਰਿਜ਼ਲਟ ਆ ਚੁੱਕੇ ਨੇ ਤੇ ਜਿਹੜੀਆਂ ਪੰਜ ਸੀਟਾਂ ਰਹਿ ਗਈਆਂ ਨੇ ਉਹਨਾਂ ਦੇ ਵਿੱਚ ਕੀ ਅਪਡੇਟ ਆਉਂਦਾ ਹੈ, ਕਿਹੜੀ ਪਾਰਟੀ ਜਿੱਤਦੀ ਹੈ ਤੇ ਕਿਹੜੀ ਜਿਹੜੀ ਹੈਗੀ ਹੈ ਲੀਡ ਲੈ ਕੇ ਜਾਂਦੀ ਹੈ। ਤਾਂ ਫਿਲਹਾਲ ਇਹ ਵੀ ਪਤਾ ਲੱਗ ਰਿਹਾ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ ਵੀ ਜਿਹੜੀ ਹੈਗੀ ਹੈ ਇਸ ਸਮੇਂ ਫਤਿਹਪੁਰ ਗੜੀ ਹੈ ਜਿਹੜੀ ਗੜੀ ਸੁਰਜੀਤ ਸਿੰਘ ਗੜੀ ਦੇ ਪਿੰਡ ਹੈ, ਉੱਥੋਂ ਜਿਹੜੀ ਹੈਗੀ ਹੈ ਲੀਡ ਲੈ ਰਹੀ ਹੈ। ਤਾਂ ਉਮੀਦ ਹੈ ਕਿ ਸ਼੍ਰੋਮਣੀ ਅਕਾਲੀ ਦਲ ਜ਼ਰੂਰ ਆਪਣਾ ਖਾਤਾ ਖੋਲ੍ਹੇਗੀ। ਤਾਂ ਜਿਹੜੀ ਹੈਗੀ ਹੈ ਬਸਪਾ ਨੂੰ ਵੀ ਜਿਹੜੀ ਹੈ ਇਸ ਦੇ ਵਿੱਚ ਵੋਟ ਪਈ ਹੈ। ਭਾਜਪਾ ਜਿਹੜੀ ਹੈਗੀ ਹੈ ਚੌਥੇ ਨੰਬਰ ਦੀ ਪਾਰਟੀ ਜਿਹੜੀ ਹੈਗੀ ਹੈ ਇਸ ਦੇ ਵਿੱਚ ਰਹਿ ਗਈ ਹੈ। ਤਾਂ ਹੋਰ ਕੀ ਅਪਡੇਟ ਆਂਦਾ ਹੈ ਉਹ ਵੀ ਤੁਹਾਨੂੰ ਜਿਹੜੀ ਹੈਗੀ ਹੈ ਥੋੜੀ ਦੇਰ ਦੇ ਵਿੱਚ ਸ਼ੇਅਰ ਕਰਾਂਗੇ। ਤਾਂ ਹਰਦਿਆਲ ਸਿੰਘ ਕੰਬੋਜ ਕੀ ਕਹਿ ਰਹੇ ਨੇ ਉਹ ਪਹਿਲਾਂ ਉਹ ਸੁਣਾਉਂਦੇ ਆ ਤੁਹਾਨੂੰ, ਜਿਹੜੇ ਉਮੀਦਵਾਰ ਜਿੱਤੇ ਨੇ ਉਹਦੇ ਸੰਬੰਧ ਵਿੱਚ। ਜਿਵੇਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜਾ ਅੱਜ ਚੋਣਾਂ ਦਾ ਦਿਨ ਹੈ ਜੀ, ਕਾਫੀ ਵੱਡੀ ਲੀਡ ਦੇ ਨਾਲ ਬਲਾਕ ਸੰਮਤੀ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਜਿੱਤ ਰਹੇ ਨੇ ਜੀ, ਕੀ ਕਹਿਣਾ ਚਾਹੋਗੇ?
ਨਹੀਂ, ਇਹ ਤਾਂ ਜੀ ਮੈਂ ਧੰਨਵਾਦ ਕਰਦਾ ਰਾਜਪੁਰਾ ਨਿਵਾਸੀਆਂ ਦਾ, ਜਿਨ੍ਹਾਂ ਨੇ ਲੁੱਟ ਅਤੇ ਕੁੱਟ ਦਾ ਜਿਹੜਾ ਹੈ ਉਹ ਵੋਟਾਂ ਦੇ ਰਾਹੀਂ ਜਿਹੜਾ ਇਹ ਬਦਲਾ ਇੱਥੇ ਦੀ ਜਿਹੜੀ ਐਮਐਲਏ ਆ ਉਹਦੇ ਤੋਂ, ਉਹਦੇ ਘਰ ਵਾਲੇ ਤੋਂ ਜਿਹੜੇ ਝੂਠੇ ਪਰਚੇ ਕਰਾਏ। ਮੈਂ ਕਿਹਾ ਕਰਦਾ ਸੀ, ਉਦੋਂ ਕਹਿੰਦੇ ਸੀ ਜੀ ਐਵੇਂ ਇਲਜ਼ਾਮ ਲਾਉਂਦਾ, ਆਹ ਨਤੀਜੇ ਤੁਹਾਡੇ ਸਾਹਮਣੇ ਆਏ ਹੈਗੇ ਆ। ਸਾਡੇ ਕੈਂਡੀਡੇਟਾਂ ਨੂੰ ਫਾਰਮ ਨਹੀਂ ਭਰਨ ਦਿੱਤੇ, ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਸਵੇਰੀ ਜਾ ਕੇ ਉਹਨਾਂ ਦੀਆਂ ਲੇਡੀਜ਼ ਨੂੰ ਕੁੱਟਮਾਰ ਕੀਤੀ, ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਉਹਨਾਂ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ। ਉਹਦਾ ਜਿਹੜਾ ਨਤੀਜਾ ਇਹ ਕਿ ਅੱਜ ਹਲੇ 10 ਸੀਟਾਂ ਡਿਕਲੇਅਰ ਹੋਈਆਂ ਨੇ, 10 ਦੇ ਵਿੱਚੋਂ 8 ਸੀਟਾਂ ਕਾਂਗਰਸ ਪਾਰਟੀ ਜਿੱਤ ਕੇ ਆਈ ਹੈ। 10 ਦੇ ਵਿੱਚੋਂ 8। ਸੋ ਇਹ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਗੁੰਡਾਗਰਦੀ, ਬਦਮਾਸ਼ੀ ਜਿਹੜੀ ਕੀਤੀ ਹੋਈ, ਹੁਣ ਮਿਰਜ਼ਾਪੁਰ ਜ਼ੋਨ ਚੋਂ ਸਾਡੇ ਸੰਮਤੀ ਦੇ ਕਾਗਜ਼ਾਂ ਦੀਆਂ ਫਾਈਲਾਂ ਹੀ ਲੈ ਕੇ ਭੱਜ ਗਏ ਸੀ ਤੇ ਇੱਥੇ ਦੇ ਜਿਹੜੇ ਗੁੰਡਾ ਬੰਦੇ ਇਹਨਾਂ ਨੇ ਪਾਲੇ ਹੋਏ ਸੀਗੇ, ਜਸਤਾਰ ਸਿੰਘ ਆ ਜੰਡੌਲੀ ਤੋਂ ਸਰਪੰਚ ਜਿਹੜਾ, ਉਹ ਉਰੇ ਤੁਸੀਂ ਉਦੋਂ ਦੇਖਿਆ ਹੀ ਆ, ਆਪ ਕੈਚ ਕੀਤਾ ਹੈਗਾ ਉਹਦੇ 'ਚ ਤੁਸੀਂ ਤੁਹਾਡੇ ਕੈਮਰਿਆਂ ਦੇ ਵਿੱਚ। ਸੋ ਇਹ ਲੋਕ ਬੜੀ ਜਿਹੜੀ ਹੈਗੀ ਆ ਇਹ ਗੁੰਡਾਗਰਦੀ ਕਰਨ ਲੱਗੀ ਆ, ਉਹਦੇ ਨਤੀਜੇ ਇਹ ਸਾਹਮਣੇ ਆਏ ਆ। ਮੇਰਾ ਕੋਟਨ ਕੋਟ ਧੰਨਵਾਦ ਆ ਰਾਜਪੁਰੇ ਦੀ ਜਨਤਾ ਦਾ ਕਿ ਤੁਸੀਂ ਬੜਾ ਸੁਚੱਜਾ ਜਿਹੜਾ ਫੈਸਲਾ ਉਹ ਲਿਆ। ਸੋ ਮੈਂ ਇਹਦੇ ਲਈ ਰਾਜਪੁਰਾ ਨਿਵਾਸੀਆਂ ਨੂੰ ਵਧਾਈ ਦਿੰਦਾ। ਮੇਰੇ ਇਲਾਕੇ ਦੀ ਜਿੰਨੀ ਇਹ ਮੇਰੀ ਟੀਮ ਆ, ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਇਹਨਾਂ ਦੀ ਬਦੌਲਤ ਇਹ ਸਾਰੀ ਮਿਹਨਤ ਹੈ ਇਹਨਾਂ ਦੀ ਜਿਹੜੀ ਕੀਤੀ ਹੋਈ ਆ। ਹੁਣ ਸਾਨੂੰ ਇਨਫੋਰਮੇਸ਼ਨ ਇਹ ਆਈ ਸੀ ਕਿ ਇਹ ਗੜਬੜੀ ਕਰ ਸਕਦੇ ਆ ਇਹਦੇ ਵਿੱਚ, ਜ਼ਿਲ੍ਹਾ ਪਰਿਸ਼ਦ ਦੇ ਵਿੱਚ, ਤੇ ਜਦ ਕਿ ਅਸੀਂ ਲੀਡ ਕਰ ਰਹੇ ਹੈਗੇ, ਅੱਛੀ ਵੋਟ ਦੇ ਉੱਤੇ ਲੀਡ ਕਰ ਰਹੇ ਆ, ਤਾਂ ਇਹ ਇਹਨਾਂ ਦੀ ਕੋਸ਼ਿਸ਼ ਹੋਏਗੀ ਕਿ ਅਸੀਂ ਇਸ ਨੂੰ ਮਤਲਬ ਕਿ ਜਿੱਤੀ ਹੋਈ ਸੀਟ ਨੂੰ ਅਸੀਂ ਬਦਲਣ ਦੀ ਕੋਸ਼ਿਸ਼ ਕਰੀਏ, ਪਰ ਇਹ ਹੋਣਾ ਨਹੀਂ। ਮੈਂ ਤੁਹਾਨੂੰ ਦੱਸਾਂ, ਇਹ ਹੋਣਾ ਨਹੀਂ, ਮੈਂ ਤੁਹਾਨੂੰ ਦੱਸਾਂ, ਕਿਉਂਕਿ ਜੇ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਨਗਰਾਂ ਦੇ ਅੰਦਰ ਬਹੁਤ ਵੱਡਾ ਪ੍ਰੋਟੈਸਟ ਅਤੇ ਇਹਨਾਂ ਦੇ ਖਿਲਾਫ ਬਹੁਤ ਮਤਲਬ ਕਿ ਭਾਰੀ ਜਿਹੜਾ ਅੰਦੋਲਨ ਆ ਉਹ ਛੇੜਿਆ ਜਾਏਗਾ ਔਰ ਇਹਨਾਂ ਨੂੰ ਕੁਚਲ ਕੇ ਰੱਖ ਦਿਆਂਗੇ ਅਸੀਂ, ਮੈਂ ਤੁਹਾਨੂੰ ਦੱਸਾਂ। ਜਿਵੇਂ
ਕੰਬੋਜ ਸਾਹਿਬ, ਜਿਵੇਂ ਦੇਖਦੇ ਹੋ ਜੀ, ਜਿਵੇਂ ਵੱਡੇ ਵੱਡੇ ਜਿਹੜੇ ਇਹਨਾਂ ਦੇ ਲੀਡਰਸ਼ਿਪ ਸੀਗੀ ਜੀ ਆਮ ਆਦਮੀ ਪਾਰਟੀ ਦੀ, ਉਹ ਆਪਣੇ ਜੱਦੀ ਪਿੰਡਾਂ ਦੇ ਵਿੱਚੋਂ ਹਾਰੇ ਨੇ, ਚਾਹੇ ਕੁਲਦੀਪ ਧਾਲੀਵਾਲ ਹੋਣ, ਚਾਹੇ ਨਰਿੰਦਰ ਕੌਰ ਭਰਾਜ ਹੋਣ, ਮੀਤ ਹੇਅਰ ਹੋਣ ਜੀ, ਉਹਨੂੰ ਕਿਵੇਂ ਦੇਖਦੇ ਹੋ ਜੀ?
ਇਹ ਜਿਹੜਾ ਫੁਕਰਾਪਣ, ਝੂਠ ਬੋਲਣਾ, ਗੁੰਡਾਗਰਦੀ ਕਰਨਾ, ਧਮਕੀਆਂ ਦੇਣਾ, ਉਹਦੇ ਨਤੀਜੇ ਨੇ ਇਹ। ਦੇਖ ਲਓ ਤੁਸੀਂ, ਉਹਨਾਂ ਦੀ ਆਪਣੇ ਘਰ 'ਚ ਹੀ ਬੁੱਕਤ ਨਹੀਂ ਹੈਗੀ, ਬਾਕੀ ਥਾਂ ਤੇ ਕੀ ਬੁੱਕਤ ਹੋਏਗੀ ਉਹਨਾਂ ਦੀ? ਸੋ ਇਹ ਇਸੇ ਤਰੀਕੇ ਦੇ ਜਿਹੜੇ ਰੁਝਾਨ ਜਿਹੜੇ ਆ ਰਹੇ ਆ। ਸੋ ਮੈਂ ਤਾਂ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੇ ਲਈ ਬਹੁਤ ਬਹੁਤ ਵਧਾਈ ਦਿੰਦਾ।
ਇਸ 2027 ਦਾ ਲੱਗਦਾ ਹੈ ਜੀ ਕਿ ਕਲੀਅਰ ਹੋ ਰਹੀ ਹੈ ਜੀ ਕਾਂਗਰਸ ਪਾਰਟੀ?
ਦੇਖੋ ਜੀ, ਜਿਸ ਤਰੀਕੇ ਦੇ ਨਾਲ ਜਿਹੜੇ ਅੱਜ ਰਾਜਪੁਰ ਦੀ ਜਨਤਾ ਨੇ ਇਹ ਰੁਝਾਨ ਬਣਾਇਆ, ਵੀ are very hopeful ਕਿ ਇਹਦੇ ਨਾਲੋਂ ਤਾਂ ਕਈ ਗੁਣਾ ਅੱਗੇ ਵੱਧ ਕੇ ਅਸੀਂ ਨਿਕਲਾਂਗੇ। 2027 ਦੇ ਵਿੱਚ ਕਈ ਗੁਣਾ ਅੱਗੇ ਵੱਧ ਕੇ ਨਿਕਲਾਂਗੇ।
ਠੀਕ ਹੈ।